ਹਾਂ ਉਹ ਗੱਲ ਕਰਦੇ ਸਾਰੇ ਰੋਣਾ ਹਲੋ ਅਬੀਰ ਦੀ ਮੰਮੀ ਬੋਲਦੇ ਹੋ ਹਾਂਜੀ 사ਸੀ ਗੱਲ ਬਾਜੀ ਪਾਪਾ ਬੋਲਦਾ ਮੈਂ ਮੰਮੀ ਨਾਲ ਗੱਲ ਕਰਨ ਲਈ ਗਿਆ ਪਾਪਾ ਨੇ ਤਾਂ ਕਿਹਾ ਹੀ ਨਹੀਂ ਮੈਂ ਕਰੋ ਬਾਜੀ ਹਾਂ ਹਾਂਜੀ ਕਰੋ ਬਾਜੀ ਗੱਲ ਨਹੀਂ ਮੈਂ ਤਾਂ ਪਾਪਾ ਨਾਲ ਗੱਲ ਕਰਨ ਲਈ ਗਿਆ ਮੈਂ ਤਾਂ ਇਹਨੂੰ ਕਹਿੰਦਾ ਮੰਮੀ ਨਾਲ ਗੱਲ ਕਰ ਤਾਂ ਮੈਂ ਕਹਿ ਨਹੀਂ ਮਰੀ ਮੰਮੀ ਨਾਲ ਗੱਲ ਕਰ ਮੇਰੀ ਠੀਕ ਤੇ ਤੂੰ ਕਹ ਅਬ ਕਹਿ ਮੰਮੀ ਨਾਲ ਗੱਲ ਕਰਨੀ ਹੈ ਗੱਲ ਸੁਣ ਹਾਂਜੀ ਚਲ ਤੇ ਇਦਾਂ ਕਰ ਲੈਣਾ ਜੇ ਬਾਕੀ ਪੈਸੇ ਭਰਦੇ ਤੂੰ ਹੀ ਕਿਉਂ ਨਹੀਂ ਪੈਸੇ ਭਰਦੇ ਤੂੰ ਹੀ ਕਿਤੇ ਮਾਰਦੇ ਹੋ ਰੋੜਦੇ ਹੋ ਕਰਦੇ ਹੋ ਭਾਜੀ ਮੈਂ ਨਾ ਇਹਦਾ ਪਹਿਲਾਂ ਪਹਿਲਾਂ ਨਾਲ ਝਗੜਾ ਹੋਇਆ ਸੀ ਹਾਂ ਅਜੇ ਬੋਲਣਾ ਹੈ ਭਾਜੀ ਮੈਂ ਸਮਝ ਗਿਆ ਬਾਤ ਤੁਹਾਡੀ ਤੇਰੀ ਮੈਂ ਮੈਂ ਪਹਿਲਵੰਦਰ ਬੋਲਦਾ ਸਭ ਸਪੱਤਰ ਹਾਂ ਹਾਂਜੀ ਹਾਂ ਤੇ ਮੈਂ ਨਾ ਪਹਿਲਾਂ ਇਹਦਾ 45000 ਰੁਪਇਆ ਭਰਿਆ ਵਾ ਉਹ ਦੋਵੇਂ ਝਗੜਾ ਇਹਨਾਂ ਦਾ ਹੋਇਆ ਸੀ ਹਾਂ ਆਪਣਾ ਸੁਖਵਿੰਦਰ ਸਿੰਘ ਨਹੀਂ ਹੁੰਦੇ ਇਥੇ ਆਹੋ ਉਹਨਾਂ ਦੇ ਹੱਥੀ ਪੈਸੇ ਦਿੱਤੇ ਆ ਮੈਂ ਤੇ ਪਰਵੇਜ ਨੇ ਅੱਛਾ ਇਹਨਾਂ ਨੇ ਭਾਜੀ ਉਦੋਂ ਕੋਈ ਪੈਸਾ ਨਹੀਂ ਭਰਿਆ ਵੀ ਹੂੰ ਤੇ ਭਾਜੀ ਮੈਂ ਇਹਨਾਂ ਦੇ ਬਾਰ-ਬਾਰ ਲੜਾਈਆਂ ਦੇ ਵਿੱਚ ਪੈਸੇ ਕਿੱਥੋਂ ਲਿਆਵਾਂ ਦੱਸੋ ਮੈਂ ਤੇ ਹੁਣ ਦਿਹਾੜੀਦਾਰ ਬੰਦਾ ਹੁਣ ਹੋ ਗਿਆ ਮਾਂ ਹਜੇ ਮੇਰੀ ਸੁਣ ਲੈ ਹਜੇ ਹਜੇ ਮੇਰੀ ਸੁਣ ਲੈ ਗੱਲ ਹਾਂਜੀ ਮੇਰੀ ਨਾ 10 ਸਾਲ ਦੀ ਨੌਕਰੀ ਫਰੇਕਾ ਚੂੜੀਆਂ ਨਹੀਂ ਹੈਗੀ ਕਿਉਂਕਿ ਮੈਂ ਜਦੋਂ ਹੌਲਦਾਰ ਹੁੰਨਾ ਉਹ ਮੁੱਖ ਮੁਰੀਸਿਬ ਲੱਗ ਰਿਆਂ ਦੋ ਵਾਰੀ ਮੈਂ ਇੱਥੇ ਬਜ਼ਾਰ ਨੂੰ ਭਾਈ ਮੈਂ ਅੰਟੀਦਰਾ ਜਾਣਦਾ ਵਾਂ ਦੋ ਵਾਰੀ ਮੈਂ ਥਾਣੇਦਾਰੀ ਵੀ ਇੱਥੇ ਨੌਕਰੀ ਕਰ ਗਿਆ ਹਣੀ ਹਾਂਜੀ ਇਹ ਹੋ ਮੈਂ ਪੰਜਵੀਂ ਛੇਵੀਂ ਯਾਰ ਆਇਆ ਇੱਥੇ ਕਿਉਂ ਮੇਰੇ ਅੱਜ ਸੱਚ ਉਹਦੇ ਆਰਡਰ ਵੀ ਇੱਥੇ ਹੋਣੇ ਆ ਵੱਡੇ ਦੇ ਫੁੱਲ ਸੱਚ ਦੇ ਮੇਰੇ ਅੱਜ ਆਰਡਰ ਹੋਣੇ ਆ ਇੱਥੇ ਠੀਕ ਨਾ ਗੱਲ ਹਾਂਜੀ ਹਾਂਜੀ ਮੈਨੂੰ ਤੇਰੇ ਬਾਰੇ ਸਾਰਾ ਪਤਾ ਵਾ ਵੇਖੋ ਗੱਲ ਪਤਾ ਕੀ ਆ ਚੰਗਾ ਤੇ ਤੂੰ ਵੀ ਜਾਣੀ ਜਿਹੜੀਆਂ ਤੇਰੀਆਂ ਹੁਣ ਬੈ ਇਹ ਤਾਂ ਤੇ ਯਾ ਪੁੱਤ ਜਵਾਨ ਹੋ ਜਾਣ ਤੇ ਫਿਰ ਮਾਂ ਪਿਓ ਗਲਤ ਕੰਮ ਕਰੂ ਤੇ ਬੱਚੇ ਤੇ ਆਟੋਮੈਟਿਕਲੀ ਕੰਮ ਕਰਨਗੇ ਹੁਣ ਤਨੂੰ ਮੈਂ ਮੂੰਹ ਨਹੀਂ ਕਹਿਣਾ ਚਾਹੁੰਦਾ ਤੇ ਤੂੰ ਕੀ ਗਲਤ ਉਹ ਤਨੂੰ ਹੀ ਪਤਾ ਤੇ ਤੇਰੇ ਆਟੀਆਂ ਗਾਂਡੀਆਂ ਨੂੰ ਪਤਾ ਤੇਰੀ ਵਾਹਿਸ਼ ਨੂੰ ਹੀ ਪਤਾ ਤੇ ਮੈਨੂੰ ਹੀ ਪਤਾ ਹਾਂਜੀ ਆਪਾਂ ਬੱਚਿਆਂ ਨੂੰ ਗਲਤ ਤਾਂ ਠੀਕ ਆ ਜਵਾਨੀ ਗਲਤੀਆਂ ਨੇ ਆਪਾਂ ਵੀ ਮੈਂ ਨਹੀਂ ਕਹਿੰਦਾ ਵੀ ਮੈਂ ਦੁੱਧ ਨਾਤਾ ਹਾਂਗਾ ਵੀ ਮੇਰੇ ਤੋਂ ਕੋਈ ਗਲਤੀ ਨਹੀਂ ਹੋਈ ਹੈ ਹਾਂਜੀ ਹਾਂਜੀ ਪਰ ਮੇਰੇ ਬੱਚੇ ਵੀ ਸਿਆਣੇ ਆ ਵਿਆਹ ਜੋਗ ਨੇ ਵੱਡੇ ਨੇ ਮੇਰੇ ਬਰਾਬਰ ਮੁੰਡੇ ਨੂੰ ਜੁੱਤੀ ਆਉਂਦੀ ਆ ਮੁੰਡਾ ਵਿਆਹ ਵਾਲਾ ਵਾ ਕੁੜੀ ਵਿਆਹ ਵਾਲੀ ਆ ਤੇ ਜੇ ਮੈਂ ਹੁਣ ਸੁਤ ਨਹੀਂ ਸੁ ਹਾਂਜੀ ਤੇ ਮੇਰੇ ਮੈਂ ਬੱਚਿਆਂ ਨੂੰ ਕਿ ਕਿਦਾਂ ਰੋਕਾਂਗਾ ਤੂੰ ਆਪ ਨਹੀਂ ਸੁਧਰਿਆ ਹੁਣ ਤੱਕ ਅੰਦਰ ਆਪਣੇ ਝਾਤੀ ਮਾਰ ਕੇ ਵੇਖ ਨਹੀਂ ਵੇਜੇ ਜੋ ਚਲੋ ਫੋਨ ਤੇ ਨਹੀਂ ਕੋਈ ਗੱਲ ਹੁੰਦੀ ਕੋਈ ਸਾਰੇ ਕੱਟਣ ਲੱਗੀ ਹੁੰਦੀ ਆ ਇਹ ਹੁਣ ਤੂੰ ਪਹਿਲਾਂ ਆਪੇ ਆਪੇ ਮੇਰੀ ਗੱਲ ਤੋਂ ਭਾਜੀ ਤੁਸੀਂ ਸ਼ੁਰੂ ਤੋਂ ਮੈਨੂੰ ਜਾਣਦੇ ਜੀ ਹਾਂ ਤੁਸੀਂ ਮੈਨੂੰ ਇੱਕ ਵਾਰੀ ਇੱਕ ਵਾਰੀ ਆਵਾਜ਼ ਮਾਰੋ ਨਾ ਭਾਜੀ ਮੌਕੇ ਤੇ ਆਉਂਗਾ ਉਸੇ ਲਈ ਯਾਰ ਮੈਂ ਮੰਨਦਾ ਨਹੀਂ ਆ ਮੈਂ ਮੰਨਦਾ ਯਾਰ ਨਹੀਂ ਆ ਮੈਂ ਤੇਰੀ ਪਟੋਲੀ ਦੀ ਗੱਲ ਆ ਜੀ ਆਪਣੇ ਘਰੋਂ ਦੇ ਭਾਜੀ ਕਦੀ ਦੌੜਿਆ ਨਹੀਂ ਹਾਂ ਠੀਕ ਹੈ ਤਰੀਕ ਤਰੂ ਵੀ ਮੈਸ ਹੋ ਜੇ ਠੀਕ ਹੈ ਪੁਲਸ ਰੈਸਟ ਪੁੰਦੀ ਹੈ ਜੀ ਉਹ ਛੋਟੇ ਮੁੰਡਾ ਉਹ ਛੋਟਾ ਉਹ ਨਹੀਂ ਤੇ ਮੁੰਡੇ ਗੱਲਾਂ ਸੁਣਾਂ ਗੱਲ ਤੇਰੇ ਮੈਂ ਉਸ ਰਾਸਤ ਪਉਂਦੀ ਆ ਮੈਂ ਕਿ ਮੈਂ ਬਾਹਰ ਅੰਦਰ ਆ ਕੇ ਆਪਣੀ ਜਮਾਨਤਾ ਕਰਾਈਆਂ ਤੇ ਵੇਖੋ ਮੈਂ ਕਿ ਤੇਰ ਕੋ ਭੱਜਿਆ ਦੇ ਹੈਗਾ ਨਹੀਂ ਆ ਪਰ ਭਾਜੀ ਜਿਹੜੇ ਬਾਰ ਬਾਰ ਪੈਸੇ ਭਰੂੰਗਾ ਮੈਂ ਕਿਉਂ ਭਰੂੰਗਾ ਲੜਾਈਆਂ ਹੁੰਦੀਆਂ ਇੰਨਾ ਮੁੰਡਿਆਂ ਦੀਆਂ ਹੀ ਆ ਵਿੱਚ ਇਹ ਹੁੰਦਾ ਵਾ ਮੈਂ ਇੱਕ ਦੋ ਵਾਰੀ ਭਾਜੀ ਹਾਂਜੀ ਹਾਂਜੀ ਇੱਕ ਮਿੰਟ ਮੇਰੀ ਸੁਣ ਲੈ ਗੱਲ ਹੁਣ ਜਿਹੜਾ ਮੁੰਡਾ ਇਹਨਾਂ ਨਾਲ ਹੈਗਾ ਬਿੱਟੂ ਬੰਟੀ ਹਾਂਜੀ ਉਹਨੂੰ ਰਾਤੀ ਇਥੇ ਲੰਮੇ ਪਾਇਆ ਸੀ ਉਹਨੇ ਉਹਨੇ ਮੰਨਿਆ ਵੀ ਅਸੀਂ ਇਤਨੇ ਸਮਾਨ ਵੇਚਦੇ ਆ ਜੀ ਫਲਾਣੇ ਬੰਦੇ ਕੋਲ ਲਿਆਉਂਦੇ ਆ ਹਾਂਜੀ ਸੁਣ ਲਾ ਮੇਰੀ ਗੱਲ ਤੇਰੇ ਮੁੰਡੇ ਨੂੰ ਪਤਾ ਇੰਦਰ ਬੈਠਾ ਵਾ ਕਰਦੀ ਉਹਨੂੰ ਤੁਹਾਡੇ ਮੁੰਡੇ ਨੇ ਚਪੇੜ ਮਾਰੀ ਨਾ ਦੂਜੇ ਨੇ ਮਾਰੀ ਆਕਾਸ਼ ਨੂੰ ਮਾਰੀ ਆ ਹਾਂਜੀ ਕਿਉਂਕਿ ਸਾਨੂੰ ਪਤਾ ਸੀ ਕ੍ਰਿਮੀਨਲ ਬੰਦਾ ਉਹ ਆ ਤੇ ਉਹਨੇ ਯਾਰ ਬਣਾਏ ਆ ਕਿਉਂਕਿ ਬੰਦੇ ਨੂੰ ਇੱਕ ਕੰਮ ਕਰਨ ਵਾਸਤੇ ਸਾਥੀ ਚਾਹੀਦੇ ਆ ਵੀ ਕੱਲਾ ਬੰਦਾ ਕੰਮ ਨਹੀਂ ਕਰ ਸਕਦਾ ਪਾਜੀ ਵੇਖੋ ਜਦੋਂ ਘਰੋਂ ਘਰੇ ਆਉਂਦਾ ਨਹੀਂ ਆ ਘਰੇ ਵੜਦਾ ਨਹੀਂ ਆ ਮੈਨੂੰ ਪਤਾ ਨਹੀਂ ਆ ਮੁੰਡਾ ਕਿੱਥੇ ਆ ਜਦੋਂ ਬਾਹਰ ਬਾਹਰ ਖਾਂਦੇ ਪੀਂਦੇ ਆ ਹੁਣ ਇੱਕ ਬੰਦਾ ਇਹ ਕ੍ਰਿਮੀਨਲ ਕੰਮ ਤਾਂ ਭਾਜੀ ਉਹਦੇ ਵਿੱਚ ਜ਼ਿੰਮੇਵਾਰ ਮੈਂ ਥੋੜੀ ਹੈਗਾ ਵਾਂ ਵੇਖੋ ਖਰਚਾ ਪਾਣੀ ਉਹ ਦਿੰਦਾ ਵਾ ਉਹ ਕਰਦਾ ਹੋਆ ਤੂੰ ਜ਼ਿੰਮੇਵਾਰ ਨਹੀਂ ਹੈਗਾ ਮੈਂ ਉਹੀ ਗੱਲ ਕਹਿੰਦਿਆਂ ਵੀ ਜੇ ਹੁਣ ਤੁਸੀਂ ਪੈਸੇ ਨਹੀਂ ਭਰਦੇ ਇੱਕ ਵਾਰੀ ਮੈਂ ਤੁਸੀਂ ਇੱਕ ਵਾਰੀ ਤਾਂ ਤੁਹਾਡਾ ਫਰਜ਼ ਬੰਦਾ ਸੀ ਵੀ ਇੱਕ ਆ ਇੱਕ ਲਾਸਟ ਮੌਕਾ ਇਹਨੂੰ ਕਹਿੰਦਾ ਉਹ ਮੁੰਡਾ ਤੇਰਾ ਕੱਲ ਪਤਾ ਕੀ ਕਹਿੰਦਾ ਸੀ ਇੱਥੇ ਜਿਹੜੇ ਮਗਰਾਏ ਸੀਗੇ ਹਾਂਜੀ ਕਹਿੰਦਾ ਸੀ ਕੋਈ ਨਹੀਂ ਆਲਾ ਤੇ ਮੈਨੂੰ ਜਿਲੋਂ ਬਾਹਰ ਮੈਂ ਦੰਨਾਂ ਦੀ ਭੈਣ ਦੀ ਲੰਦ ਆ ਕੇ ਮਤਾ ਦੇ ਲੋ ਕਹਿੰਦਾ ਸੀ ਮੈਂ ਹਾਂ ਬਹੁਤ ਮਾਂਪਿੰਦੀ ਤਾਂ ਨਹੀਂ ਬੋਲੀਦਾ ਕਹਿੰਦਾ ਨਹੀਂ ਅੰਕਲ ਗੱਲ ਆ ਕੋਈ ਇਹ ਭਾਂਡੇ ਚਲੋ ਠੀਕ ਅਸੀਂ ਗਲਤੀ ਕੀਤੀ ਐ ਇੱਕ ਵਾਰੀ ਸਾਨੂੰ ਇੱਕ ਇੱਕ ਸਾਨੂੰ ਮੌਕਾ ਦੇ ਦੇਣ ਪਾਜੀ ਗਲਤੀ ਐ ਇਤਿਹਾਸ ਦੇ ਫੇਰ ਐਣਾ ਰੋਜ਼ ਮੈਂ ਤਾਂ ਨਾ ਵੀ ਬੜਾ ਵਧੀਆ ਹੋ ਗਿਆ ਵਾ ਕਿ ਚਲੋ ਜਿਹੜੀ ਆਪਾਂ ਰੈਸਟ ਆਪਵਾਤੀ ਆ ਨਾਲੋਂ ਇਹ ਬਾਰੋ-ਬਾਰ ਜਮਾਨਤਾ ਕਰਾਉਂਦੇ ਇਹਨਾਂ ਦੇ ਹੁਣ 20 ਸੇਰ ਪਾੜਨੇ ਨਹੀਂ ਨਹੀਂ ਕੋਈ ਪਰੋਗ ਜਮਾਨਤਾ ਚਲੋ ਅਸੀਂ ਪਰਚਾ ਹੀ ਨਹੀਂ ਦਿੰਦਾ ਜੇ ਉਹ ਦਿਨ ਕਰੇ ਉਹਨਾਂ ਨਾਲ 307 ਦਾ ਗੁਲੀ ਗੋਲੀ ਨਾਲ ਨਾ ਜਲਦੀ ਬਾਣੀ ਮੈਂ ਇੱਥੇ ਰਹਿੰਦਾ ਤੇ ਫਿਰ ਮੈਂ ਪਰਚਾ ਕਰਾਉਣਾ ਨਹੀਂ ਜੇ ਪਰਚਾ ਕਰਾਉਣਾ ਤੇ ਹਾਂਜੀ ਫੇਰ ਬੰਦੇ ਫੜਨ ਦੀ ਕੋਰਚਾ ਦੇਂਦਾ ਬੰਦੇ ਬਾਜ ਫੜੇ ਜਾਂਦੇ ਜਮਾਨਾ ਭਾਜੀ ਬੜਾ ਵਧੀਆ ਹੋ ਗਿਆ ਚਲੋ ਥੋੜਾ ਥੋੜਾ ਬੋਦਨਾ ਤੁਸੀਂ ਵਧੀਆ ਜੇ ਵਧੀਆ ਸਾਹਬ ਜੇ ਤੁਸੀਂ ਤੁਹਾਡਾ ਸਮਝਾਉਂਦਾ ਇਹਨਾਂ ਨੂੰ ਫਰਜ ਬੰਦਾ ਵਾ ਜੇ ਥੋੜਾ ਬੋਦਾ ਤੁਸੀਂ ਇਹਨਾਂ ਨੂੰ ਸਮਝਾਓਗੇ ਨਾ ਤੇ ਸਮਝ ਜਾਣਗੇ ਤੇ ਭਾਜੀ ਮੇਰੀ ਤਾਂ ਕਦੀ ਮੰਨੀ ਨਹੀਂ ਇਹ ਤੇ ਜੇ ਮੈਂ ਜਿਦਾ ਤੁਹਾਨੂੰ ਕਿਹਾ ਵੀ ਲੱਖ-ਲੱਖ ਰੁਪਇਆ ਦੇ ਦਿਓ ਚਲੋ ਮੈਂ ਲੱਖ-ਲੱਖ ਕਿਹਾ ਤੂੰ 50-50 ਹਜ਼ਾਰ ਹੀ ਮੌਕੇ ਤੇ ਦੇ ਲੈਂਦੇ ਤਾਂ ਮੁੰਡੇ ਬਲਾਉਣ ਦੀ ਵੀ ਲੋੜ ਨਹੀਂ ਪਣੀ ਤੇ ਉਦਾਂ ਹੀ ਸੜ ਜਾਣਾ ਜੀ ਤੁਸੀਂ ਉਹ ਪਾਸੇ ਆ ਲਿਆ ਹੀ ਨਹੀਂ ਮਤਨਾਂ ਪਰਵਾਨਾਂ ਚ ਕੋਈ ਬੰਦਾ ਨਹੀਂ ਆਇਆ ਸਿਰਫ ਉਹ ਉਹਦੀ ਬਬਲੀ ਦੀ ਆਪਣੀ ਬਬਲੀ ਕਹਿੰਦੀ ਵੀ ਮੈਂ ਦੇ ਦਨੀ ਆ 50 ਹਜ਼ਾਰ ਉਹਦੀ ਮੁੰਡੇ ਦੀ ਉਹ ਘਾਟ ਦੀ ਮਾਂ ਉਹ ਕਹਿੰਦੀ ਭਾਜੀ ਮੈਂ ਦੇ ਦਨੀ 50 ਹਜ਼ਾਰ ਭਾਜੀ ਉਹਨਾਂ ਕੋਲ ਤਾਂ ਵਾਧੂ ਪੈਸੇ ਆ ਮੈਂ ਤਾਂ ਹੁਣ ਫੇਰ ਸ਼੍ਰੀਨਗਰ ਜਾਣ ਵਾਸਤੇ ਤਿਆਰ ਹੋਇਆ ਆ ਹਾਂ ਹੁਣ ਫੇਰ ਇਹਦੀ ਜ਼ਮਾਨਤ ਕਰਾਉਂ ਕੇ ਫੇਰ ਜਾਉਂਗਾ ਤੂੰ ਮੇਰੇ ਕੋਲ ਆ ਪੀਲਾ ਮੈਂ ਸਰ ਅਜੇਮ ਸਿੰਘ ਪੁੱਤਰ ਪ੍ਰੇਮ ਸਿੰਘ ਵਾਸੀ ਵਾਰਡ ਨੰਬਰ 13 ਫਰੇਗੜ ਚੂੜੀਆਂ ਮੇਰੇ ਮੁੰਡੇ ਦਾ ਝਗੜਾ ਹੋਇਆ ਸੀ 6 ਤਰੀਕ ਨੂੰ 6 ਤਰੀਕ ਨੂੰ ਝਗੜਾ ਨਾਲ ਉਹਦੇ ਦੋ ਤੇ ਯਾਰ ਦੋਸਤ ਸੀ ਤੇ 18 ਤਰੀਕ ਤੇ ਸਰ ਉਹਨਾਂ ਦੀ ਦੁਕਾਨ ਨੂੰ ਵੀ ਅੱਗ ਲੱਗੀ ਆਟੋਮੈਟਿਕ ਆਪੇ ਹੀ ਦੁਕਾਨ ਨੂੰ ਅੱਗ ਲੱਗੀ ਤੇ ਉਹਨਾਂ ਨੇ ਦੁਕਾਨ ਵੀ ਇਹਨਾਂ ਦੇ ਪਾਤੀ ਕਿ ਇਹਨਾਂ ਨੇ ਅੱਗ ਲਾਈ ਹੈ ਦੁਕਾਨ ਨੂੰ ਤੇ ਬਾਅਦ ਚ ਐਫ ਆਈ ਆਰ ਹੋ ਗਈ ਐਫ ਆਈ ਆਰ ਹੋਣ ਤੇ ਪਰਚਾ ਉਹਨਾਂ ਦੇ ਘਰ ਤਾ ਪਰਚਾ ਕਰਤਾ ਉਹਨਾਂ ਦੇ ਤੇ ਉਹਨਾਂ ਨੂੰ ਅਰੈਸਟ ਵੀ ਪੈ ਗਈ ਉਹਨਾਂ ਦੀ ਤੇ ਪਲਵਿੰਦਰ ਸਿੰਘ ਸਬ ਇਨਸਪੈਕਟਰ ਆ ਉਹਨੇ ਸਾਡੇ ਕੋ ਪੈਸੇ ਵੀ ਲਏ ਆ ਤੇ ਸਾਨੂੰ ਉਲਟੀਆਂ ਧਮਕੀਆਂ ਵੀ ਦਿੰਦਾ ਸਾਡੀਆਂ ਜਨਾਨੀਆਂ ਨੂੰ ਧਮਕੀਆਂ ਦਿੰਦਾ ਵਾ ਸਾਡੀ ਮੇਰੀ ਨਾਲ ਦੀ ਦੇ ਫੋਨ ਤੇ ਨੇ ਫੋਨ ਕੀਤਾ ਉਹ ਸਿੱਧਾ ਕਹਿੰਦਾ ਵਾ ਕਿ ਅਜੇ ਨਾ ਗੱਲ ਨਹੀਂ ਕਰਨੀ ਵੀ ਅਭੀ ਦੇ ਪਾਪਾ ਨਾਲ ਗੱਲ ਨਹੀਂ ਕਰਨੀ ਅਭੀ ਦੀ ਮਾਂ ਨਾਲ ਗੱਲ ਕਰੋ ਜਨਾਨੀਆਂ ਨੂੰ ਧਮਕੀਆਂ ਦਿੰਦਾ ਵਾ ਤੇ ਪੈਸੇ ਮੰਗਦਾ ਵਾ ਅਸੀਂ ਪਹਿਲਾਂ ਪੈਸੇ ਦੇ ਵੀ ਚੁੱਕੇ ਆ ਪਰਚਾ ਹੋਣ ਤੋਂ ਪਹਿਲਾਂ ਹੀ ਪੈਸੇ ਦਿੱਤੇ ਆ ਫੇਰ ਵੀ ਉਹ ਕਹਿੰਦਾ ਮੈਨੂੰ ਪੈਸੇ ਦਿਓ 50000 ਰੁਪਿਆ ਕਹਿੰਦਾ ਤੁਸੀਂ ਦਿਓ ਲੱਖ ਲੱਖ ਰੁਪਇਆ ਉਹਨਾਂ ਨੇ ਸਾਨੂੰ ਦਿੱਤਾ ਵਾ ਤੇ ਪੁਲਿਸ ਪ੍ਰਸ਼ਾਸਨ ਨੂੰ ਅਫਸਰਾਂ ਨੂੰ ਭਗਵੰਤ ਮਾਨ ਸਾਹਿਬ ਸਰਕਾਰ ਨੂੰ ਬੇਨਤੀ ਇਹੋ ਹੀ ਹੈ ਕਿ ਇਹਨਾਂ ਦੇ ਬੰਦੀ ਕਾਰਵਾਈ ਕੀਤੀ ਜਾਵੇ ਹੁਣ ਭਗਵੰਤ ਮਾਨ ਸਾਹਿਬ ਸਰਕਾਰ ਜਿਹੜੀ ਆ ਆਮ ਆਦਮੀ ਪਾਰਟੀ ਆ ਉਹ ਰੋਜ਼ ਕਹਿੰਦੇ ਆ ਕਿ ਜਿਹੜਾ ਰਿਸ਼ਵਤ ਮੰਗਦਾ ਸਾਨੂੰ ਦੱਸੋ ਅਸੀਂ ਉਹਨਾਂ ਦੇ ਬੰਦੀ ਕਾਰਵਾਈ ਆਪੇ ਕਰਾਂਗੇ ਤੇ ਸਾਡੀ ਬੇਨਤੀ ਹੈ ਸਾਡੇ ਕੋਲ ਉਹਨਾਂ ਦੀ ਆਡੀਓ ਵੀ ਹੈਗੀ ਆ ਆਪਾਂ ਉਹਨਾਂ ਦੀ ਰਿਕਾਰਡਿੰਗ ਕੀਤੀ ਹੈਗੀ ਤੇ ਸਾਡੇ ਕੋਲ ਪੈਸੇ ਵੀ ਮੰਗਦੇ ਹੈਗੇ ਆ ਆਪਾਂ ਰਿਕਾਰਡਿੰਗ ਜਿਹੜੀ ਆ ਪ੍ਰੈਸ ਵਾਲਿਆਂ ਨੂੰ ਦੇ ਦਿੱਤੀ ਹੈ ਜੀ ਸਾਡੀ ਬੇਨਤੀ ਹੁਣ ਇਹੀ ਆ ਕਿ ਪੁਲਿਸ ਅਧਿਕਾਰੀ ਤੇ ਪੰਜਾਬ ਗਵਰਨਮੈਂਟ ਆਮ ਆਦਮੀ ਪਾਰਟੀ ਕਾਰਵਾਈ ਕਰਦੀ ਆ ਜਾਂ ਨਹੀਂ ਕਰਦੀ ਸਾਡੀ ਬੇਨਤੀ ਹੈ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ ਸਾਡੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਵਿੱਚ ਐਸਆਈ ਭਲਵਿੰਦਰ ਸਿੰਘ ਜੋ ਥਾਣਾ ਫਤੇਗੜ ਚੂੜੀਆਂ ਵਿੱਚ ਤਾਇਨਾਤ ਸੀ ਅਤੇ ਮੁਕਦਮਾ ਨੰਬਰ 18 ਬਿਤੀ 19/2/2025 ਅੰਡਰ ਸੈਕਸ਼ਨ 74 115 2 118 1 3 ਜਿਹੜੇ ਸੈਕਸ਼ਨ ਹੈਗੇ ਆ ਬੀ ਐਨ ਐਸ ਦੇ ਉਸ ਵਿੱਚ ਤਫਤੀਸ਼ੀ ਅਫਸਰ ਸੀ ਤੇ ਇਸ ਵੀਡੀਓ ਦੇ ਵਿੱਚ ਐਸ ਆਈ ਪਲਵਿੰਦਰ ਸਿੰਘ ਦੀ ਇੱਕ ਆਡੀਓ ਚੱਲ ਰਹੀ ਹੈ ਜਿਸ ਵਿੱਚ ਉਹ ਇਹ ਜਿਹੜਾ ਕੇਸ ਹੈ ਇਹਨੂੰ ਸੈਟਲ ਕਰਨ ਦੀ ਦੋਸ਼ੀ ਪਾਰਟੀ ਨਾਲ ਗੱਲ ਕਰ ਰਿਹਾ ਤੇ ਜਿਹੜਾ ਦੋਸ਼ੀ ਅਜੇ ਅਜੇ ਹੈਗਾ ਅਜੇ ਮਸੀਹ ਦਾ ਬੇਟਾ ਹੈ ਅਭੀ ਇਹ ਦੋਸ਼ੀ ਹੈ ਤੇ ਅਜੇ ਮਸੀਹ ਨਾਲ ਗੱਲ ਕਰ ਰਿਹਾ ਬ੍ਰਿਚ ਪੈਸੇ ਦੇ ਲੈਣ ਦੇਣ ਦੀ ਤੇ ਇਸ ਬੰਦ ਵਿੱਚ ਕਾਰਵਾਈ ਕਰਦੇ ਹੋਇਆ ਐਸਆਈ ਪਲਵਿੰਦਰ ਸਿੰਘ ਨੂੰ ਤੁਰੰਤ ਸਸਪੈਂਡ ਕੀਤਾ ਗਿਆ ਤੇ ਇਸ ਦੀ ਵੀ ਬਾਕੀ ਪੜਤਾਲ ਜਿਹੜੀ ਸ਼ੁਰੂ ਕੀਤੀ ਗਈ ਹੈ ਸਰ ਕੋਈ ਇਨਵੈਸਟੀਗੇਸ਼ਨ ਕੋਲ ਸ਼ੁਰੂ ਹੋਈ ਕੋਈ ਜਾਂਚ ਕੀ ਹੈ ਇਹ ਪਾਕੀ ਪੜਤਾਲ ਤੋਂ ਜੋ ਵੀ ਤੱਥ ਸਬੰਧ ਆ ਕੇ ਉਸ ਤੇ ਬਨਾਵਗਲੀ ਕਾਰਵਾਈ ਕੀਤੀ ਜਾਊਗੀ